ਤੇਰਾ ਨਾਮ ਤਿਨਾ ਕੇ ਹਉ ਸਤਿਗੁਰ ਬਨੇ ਜਾਉ। ਮੈਂ ਜੋ ਤੇਰਾ ਨਾਮ ਤਿਨਾ ਕੇ ਹਉ ਬਲਿਹਾਰੇ ਜਾਉ। ਕਾਇਆ ਰੰਗਣਾ ਦੇਵੀ ਪਿਆਰੇ, ਪਾਈਏ ਨਾਮ ਮਜੀਠ। ਸਤਿਗੁਰੂ ਨਾਨਕ ਨੂੰ ਬਿਲਾਹਾਰ ਜਾਣਾ।
ਆਕਾਸ਼ ਮੌਲੀ ਰਾਜਾ ਰਾਮ ਮੌਲਿਆ ਅਨੰਤ ਪਾਏ। ਰਾਜਾ ਰਾਮ ਮੌਲਿਆ ਅਨੰਤ ਪਾਏ, ਜਹ ਦੇਖੂੰ ਤਹ ਰਹਿਆ ਸਮਾਏ, ਜਹ ਦੇਖੂੰ ਤਹ ਰਹਿਆ ਸਮਾਏ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼। ਘਟ ਘਟ ਮੌਲਿਆ ਆਤਮ ਪ੍ਰਗਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ। ਦੁਤੀਆ ਮੌਲੇ ਚਾਰ ਵੇਦ। ਦੁਤੀਆ ਮੌਲੇ ਚਾਰ ਵੇਦ, ਸਿਮਰਤ ਮੌਲੇ ਸਿਉ ਕਤੇਬ। ਸਿਮਰਤ ਮੌਲੀ ਸਿਉ ਕਤੇਬ, ਸਿਮਰਤ ਮੌਲੀ ਸਿਉ ਕਤੇਬ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼। ਘਟ ਘਟ ਮੌਲਿਆ ਆਤਮ ਪ੍ਰਗਾਸ, ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ। ਸ਼ੰਕਰ ਮੌਲਿਓ ਜੋਗ ਧਿਆਨ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਕਬੀਰ ਕੋ ਸੁਆਮੀ ਸਭ ਸਮਾਨ, ਕਬੀਰ ਕੋ ਸੁਆਮੀ ਸਭ ਸਮਾਨ। ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ ਆਕਾਸ਼। ਘਟ ਘਟ ਮੌਲਿਆ ਆਤਮ ਪਰਗਾਸ, ਮੌਲੀ ਧਰਤੀ ਮੌਲਿਆ ਆਕਾਸ਼, ਮੌਲੀ ਧਰਤੀ ਮੌਲਿਆ, ਧਰਤੀ ਮੌਲਿਆ, ਧਰਤੀ ਮੌਲਿਆ ਆਕਾਸ਼।
ਆਸ। ਨਾਨਕ ਨਾਮ ਧਿਆਈਏ, ਕਾਰਜ ਆਵੇ ਰਾਸ। ਹਉ ਬਲ ਬਲ ਜਾਉ, ਹਉ ਬਲ ਬਲ ਜਾਉ, ਨਿੱਕੀ ਤੇਰੀ ਬਿਗਾਰੀ, ਆਸ ਤੇਰਾ ਨਾਮ। ਬਲ ਬਲ ਜਾਉ, ਬਲ ਬਲ ਜਾਉ, ਨਿੱਕੀ ਤੇਰੀ ਬਿਗਾਰੀ, ਆਸ ਤੇਰਾ ਨਾਮ।
ਹੱਲੇ ਯਾਰਾ, ਹੱਲੇ ਯਾਰਾ, ਬਲ ਬਲ ਜਾਉ, ਓ ਬਲ ਬਲ ਜਾਉ, ਨੀਕੀ ਤੇਰੀ ਬਿਗਾਰੀ, ਆਲੇ ਤੇਰਾ ਨਾਮ। ਹੱਲੇ ਯਾਰਾ, ਹੱਲੇ ਯਾਰਾ,
ਖੁਸ਼ਖਬਰੀ।
ਹੱਲੇ ਯਾਰਾ,
ਹੱਲੇ ਯਾਰਾ, ਹੱਲੇ ਯਾਰਾ, ਹੱਲੇ ਯਾਰਾ, ਹੱਲੇ ਯਾਰਾ। ਖੁਸ਼ਖਬਰੀ ਹੱਲੇ ਯਾਰਾ, ਖੁਸ਼ਖਬਰੀ ਹੱਲੇ ਯਾਰਾ।
ਬਲ ਬਲ ਜਾਉ, ਓ ਬਲ ਬਲ ਜਾਉ, ਨੀਕੀ ਤੇਰੀ ਬਿਗਾਰੀ, ਆਲੇ ਤੇਰਾ ਨਾਮ।
ਹੱਲੇ ਯਾਰਾ, ਹੱਲੇ ਯਾਰਾ।
ਖੂਬ ਤੇਰੀ ਪਗੜੀ, ਮੀਠੇ ਤੇਰੇ ਬੋਲ।
ਖੂਬ ਤੇਰੀ ਪਗੜੀ, ਮੀਠੇ ਤੇਰੇ ਬੋਲ।
ਦਵਾਰਕਾ ਨਗਰੀ, ਕਾਹੇ ਤੇ ਮਗੋਲ। ਦਵਾਰਕਾ
ਨਗਰੀ, ਕਾਹੇ ਤੇ ਮਗੋਲ। ਹੱਲੇ ਯਾਰਾ, ਹੱਲੇ ਯਾਰਾ, ਹੱਲੇ ਯਾਰਾ, ਹੱਲੇ ਯਾਰਾ। ਖੁਸ਼ਖਬਰੀ, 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 ਖੁਸ਼ਖਬਰੀ। ਹੱਲੇ ਯਾਰਾ, ਹੱਲੇ ਯਾਰਾ।
ਬਲ ਬਲ ਜਾਉ, ਬਲ ਬਲ ਜਾਉ, ਨੀਕੀ ਤੇਰੀ ਬਿਗਾਰੀ, ਆਲੇ ਤੇਰਾ ਨਾਮ।
ਹੱਲੇ ਯਾਰਾ, ਹੱਲੇ ਯਾਰਾ, ਹੱਲੇ ਯਾਰਾ,
ਹੱਲੇ ਯਾਰਾ। ਚੰਦੀ ਹਜ਼ਾਰ ਆਲਮ
ਏਕ ਲਖਾਨਾ।
ਚੰਦੀ ਹਜ਼ਾਰ ਆਲਮ ਏਕ ਲਖਾਨਾ, ਹਮ ਚੀਨੀ ਪਾਤਸ਼ਾਹ ਸਾਂਵਲੇ
ਵਰਨਾ। ਹੱਲੇ ਯਾਰਾ, ਹੱਲੇ ਯਾਰਾ, ਹੱਲੇ ਯਾਰਾ, ਹਲ ਯਾਰਾ।
ਖੁਸ਼ਖਬਰੀ,
ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ। ਹਲ ਯਾਰਾ, ਹਲ ਯਾਰਾ।
ਹਲ ਯਾਰਾ,
ਹਲ ਯਾਰਾ।
ਬਲ ਬਲ ਜਾਉ, ਬਲ
ਬਲ ਜਾਉ,
ਨੀਕੀ ਤੇਰੀ ਬੇਗਾਰੀ,
ਹਲ ਤੇਰਾ, ਹਲ ਯਾਰਾ, ਹਲ ਯਾਰਾ।
ਅਸਪਤ ਗਜਪਤ
ਨਰੇ ਨਰਿੰਦ।
ਅਸਪਤ
ਗਜਪਤ ਨਰੇ ਨਰਿੰਦ, ਸੁਆਮੀ ਮੀਰ ਮੁਕੰਦ।
ਨਾਮੇ ਕੇ ਅਸਪਤ ਗਜਪਤ
ਨਰੇ ਨਰਿੰਦ,
ਨਾਮੇ ਕੇ
ਸੁਆਮੀ ਮੀਰ ਮੁਕੰਦ।
ਖੁਸ਼ਖਬਰੀ,
ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ,
ਖੁਸ਼ਖਬਰੀ,
ਖੁਸ਼ਖਬਰੀ,
ਖੁਸ਼ਖਬਰੀ,
ਖੁਸ਼ਖਬਰੀ।
ਹਲ ਯਾਰਾ,
ਹਲ ਯਾਰਾ, ਖੁਸ਼ਖਬਰੀ, ਖੁਸ਼ਖਬਰੀ।
ਬਲ
ਬਲ ਜਾਉ, ਬਲ ਜਾਉ,
ਬਲ ਨੀਕੀ ਤੇਰੀ ਬੇਗਾਰੀ,
ਹਲ ਤੇਰਾ ਨਾਮ, ਹਲ ਯਾਰਾ, ਹਲ ਯਾਰਾ।
ਹਰ ਜੀ ਆਏ।
ਆਸਨ ਥਾਪਨ ਸੋਆ, ਜੈ ਬਾਬਾ ਪੈਰ ਧਰੇ। ਜੈ ਬਾਬਾ ਪੈਰ ਧਰੇ।
ਪੂਜਾ
ਆਸਨ ਥਾਪਨ ਸੋਆ, ਜਿਥੇ ਬਾਬਾ ਪੈਰ ਧਰੇ।
ਸਤਿਗੁਰੂ
ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਜਿਉ ਕਰ
ਸੂਰਜ ਨਿਕਲਿਆ, ਕਰ ਛਪੇ ਅੰਧੇਰ ਪਲੋਆ।
ਕਰ ਛਪੇ
ਅੰਧੇਰ ਪਲੋਆ। ਜਿਥੇ ਬਾਬਾ ਪੈਰ ਧਰੇ।
ਜਿਥੇ ਬਾਬਾ ਪੈਰ ਧਰੇ।
ਜਿਥੇ ਬਾਬਾ ਪੈਰ ਧਰੇ।
ਪੂਰਾ ਆਸਣ
ਥਾਪਨ ਸੋਆ, ਜਿਥੇ ਬਾਬਾ ਪੈਰ ਧਰੇ।
ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਕਰ ਛਪੇ ਅੰਧੇਰ ਪਲੋਆ। ਸਿੰਘ
ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ।
ਸਿੰਘ
ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਜਿਥੇ ਬਾਬਾ ਪੈਰ ਧਰੇ, ਜਿਥੇ ਬਾਬਾ ਪੈਰ ਧਰੇ। ਪੂਰਾ ਆਸਣ ਥਾਪਨ ਸੋਆ, ਜਿਥੇ ਬਾਬਾ ਪੈਰ ਧਰੇ।
ਸਿੱਧ ਆਸਣ
ਸਭ ਜਗਤ ਦੇ ਮਾਨਵ ਆਤਮਾ ਤੇਜੇ ਕੋਆ।
ਘਰ ਘਰ
ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਸੋਆ।
ਬਾਬੇ ਚਾਰ ਚੱਕ, ਨੌ ਖੰਡ ਵਿੱਚ ਸੱਚਾ
ਤਾਰੇ ਟੋਆ।
ਗੁਰਮੁਖ
ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਬਾਬਾ ਪੈਰ ਧਰੇ, ਬਾਬਾ ਪੈਰ ਧਰੇ।
ਬਾਬਾ
ਬਾਬਾ ਪੈਰ ਧਰੇ। ਆਸਣ ਥਾਪਨ ਸੋਆ, ਬਾਬਾ ਪੈਰ ਧਰੇ, ਬਾਬਾ ਪੈਰ ਧਰੇ।
ਤੂੰ ਜੋੜਿਆ ਜਾਨੀ।
ਓ ਤਰਨਤਾਰਨ ਕਿਲੇ ਵਾਲੇ ਪਾਤਸ਼ਾਹ ਤੂੰ ਜੋੜਿਆ ਜਾਨੀ। ਤਰਨਤਾਰਨ ਕਿਲੇ ਵਾਲੇ ਪਾਤਸ਼ਾਹ ਤੂੰ ਜੋੜਿਆ ਜਾਨੀ।
ਧੰਨ ਧੰਨ ਕਿਲੇ ਵਾਲੇ ਪਾਤਸ਼ਾਹ, ਪਾਤਸ਼ਾਹ, ਪਾਤਸ਼ਾਹ ਜੀ। ਧੰਨ ਧੰਨ ਕਿਲੇ ਵਾਲੇ ਪਾਤਸ਼ਾਹ, ਤੁਸੀਂ ਜੋਤ ਅਗੰਮੀ। ਧੰਨ ਧੰਨ ਕਿਲੇ ਵਾਲੇ ਪਾਤਸ਼ਾਹ, ਤੁਸੀਂ ਜੋਤ ਅਗੰਮੀ।
ਧੰਨ ਧੰਨ ਕਿਲੇ ਵਾਲੇ ਬਾਦਸ਼ਾਹ, ਤੂੰ ਜੋਤ ਅਗੰਮੀ। ਓ ਧੰਨ ਧੰਨ ਕਿਲੇ ਵਾਲੇ ਬਾਦਸ਼ਾਹ, ਤੁਸੀਂ ਜੋਤ ਅਗੰਮੀ।
ਤੇਰੀ ਅਮਰ ਕਹਾਣੀ
ਦਾਤਿਆ ਹੈ ਬਹੁਤ ਹੀ ਲੰਮੀ।
ਤੇਰੀ ਅਮਰ ਕਹਾਣੀ ਦਾਤਿਆ ਹੈ ਬਹੁਤ ਹੀ ਲੰਮੀ।
ਤੇਰੀ ਅਮਰ ਕਹਾਣੀ ਦਾਤਿਆ ਹੈ ਬਹੁਤ ਲੰਮੀ। ਤੇਰੀ ਅਮਰ ਕਹਾਣੀ ਦਾਤਿਆ ਹੈ ਬਹੁਤ ਲੰਮੀ।
ਤੁਸਾਂ ਲਾਜ ਧਰਮ ਦੀ ਰੱਖ ਲਈ ਸਿਰ ਦੇ ਕੇ ਸੰਮੀ। ਲਾਜ ਪੰਥ ਦੀ ਰੱਖ ਲਈ ਸਿਰ ਦੇ ਕੇ ਸੰਮੀ।
ਤੁਸਾਂ ਨੇ ਲਾਜ ਪੰਥ ਦੀ ਰੱਖ ਲਈ ਸਿਰ ਦੇ ਕੇ ਸੰਮੀ। ਤੁਸਾਂ ਨੇ ਲਾਜ ਪੰਥ ਦੀ ਰੱਖ ਲਈ ਸਿਰ ਦੇ ਕੇ ਸੰਮੀ।
ਤੇਰੇ ਵਰਗਾ
ਪੁੱਤਰ ਜੰਮ ਲਵੇ,
ਜੰਮ ਲਵੇ, ਜੰਮ ਲਵੇ ਜੀ। ਤੇਰੇ ਵਰਗਾ ਪੁੱਤਰ ਜੰਮ ਲਵੇ, ਅਜੇ ਮਾਂ ਨਾ ਜੰਮੀ। ਤੇਰੇ ਵਰਗਾ ਪੁੱਤਰ ਜੰਮ ਲਵੇ, ਅਜੇ ਮਾਂ ਨਾ ਜੰਮੀ।
ਤੇਰੇ ਵਰਗਾ ਪੁੱਤਰ ਜੰਮ ਲਵੇ, ਮਾਂ ਨਾ ਜੰਮੀ।
ਜਦੋਂ ਹੀ ਮੇਲਾ ਆਰੰਭ ਹੋਇਆ ਨਾ ਮੰਡੀ ਤੋਂ, ਸੰਤ ਭਗਤ ਸਿੰਘ ਜੀ ਸਾਡੇ ਪੂਜਣ ਯੋਗ ਤੁਰ ਗਏ ਨੇ, ਆਹਾਂ ਕਿਹੜਾ ਬਹਿ ਜਾਣਾ। ਉਹਨਾਂ ਨੇ ਅਰਜ਼ ਕੀਤੀ, ਮਹਾਰਾਜ, ਆਪ ਕਾ ਪ੍ਰਕਾਸ਼ ਦਿਹਾੜਾ। ਮਹਾਰਾਜ ਮਨ੍ਹਾ ਕਰ ਦਿੱਤਾ ਸੀ। ਫਿਰ ਮਹਾਰਾਜ ਆਗਿਆ ਦੇ ਦਿੱਤੀ। ਕਹਿਣ ਲੱਗੇ, ਉਹ ਦਿਨ ਆਵੇਗਾ, ਸਾਰੀ ਦੁਨੀਆ ਮਨਾਇਆ ਕਰੇਗੀ। ਸਾਧ ਸੰਗਤ ਜੀ, ਧਿਆਨ ਦੇਣਾ। ਬਾਬਾ ਜਵਾਲਾ ਸਿੰਘ ਜੀ ਹਰਖੋਵਾਲੀਏ ਸਾਡੇ ਪੂਜਣ ਯੋਗ ਮੁਕੇਰੀਂ ਪਹੁੰਚੇ।
ਬਾਬਾ ਹਰੀ ਸਿੰਘ ਹੋਰਾਂ ਦੇ ਕੋਲ ਅੱਠਵੀਂ ਅਸ਼ਟਪਦੀ ਦੀ ਕਥਾ ਸ਼ੁਰੂ ਹੋ ਗਈ ਪਿਛਲੇ ਪਹਿਰ। ਤੁਕਾਂ ਆ ਗਈਆਂ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਵਰ, ਨਾਨਕ ਬ੍ਰਹਮ ਗਿਆਨੀ
ਆਪ ਪਰਮੇਸ਼ਰ।
ਸੰਤ ਮੁਕੇਰੀਆਂ ਵਾਲੇ ਕਹਿਣ ਲੱਗੇ, ਬੇਨਤੀ ਕੀਤੀ ਸੰਤ ਬਾਬਾ ਜਵਾਲਾ ਸਿੰਘ ਜੀ ਹੋਰਾਂ ਦੇ ਅੱਗੇ, ਮਹਾਰਾਜ ਜੀ, ਜੋ ਆ ਬਾਣੀ ਕਹਿ ਰਹੀ ਹੈ, ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਵਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਗੁਰੂ ਨਾਨਕ ਦੀ ਜੋਤ ਵੀ ਹੋਵੇ, ਪਰਮੇਸ਼ਰ ਵੀ ਹੋਵੇ, ਬ੍ਰਹਮ ਗਿਆਨੀ ਵੀ ਹੋਵੇ, ਇਸ ਅਵਸਥਾ ਦਾ ਮਾਲਕ ਇਸ ਮਾਤ ਲੋਕ ਤੇ ਹੁਣ ਵੀ ਕੋਈ ਹੈ? ਸੰਤ ਬਾਬਾ ਜਵਾਲਾ ਸਿੰਘ ਜੀ ਕਹਿਣ ਲੱਗੇ, ਹਾਂ ਜੀ ਹੈ। ਕਹਿਣ ਲੱਗੇ, ਕੌਣ? ਕਹਿਣ ਲੱਗੇ, ਮਹਾਰਾਜ ਕਿਲੇ ਵਾਲੇ, ਜਿਨ੍ਹਾਂ ਨੇ ਨੌਸ਼ਹਿਰਾ ਸਾਹਿਬ ਡੇਰਾ ਲਾਇਆ, ਉਹ ਨੇ ਗੁਰੂ ਨਾਨਕ ਦੀ ਜੋਤ ਵੀ, ਪਰਮੇਸ਼ਰ ਵੀ ਤੇ ਬ੍ਰਹਮ ਗਿਆਨੀ ਵੀ ਆ। ਸਾਧ ਸੰਗਤ ਜੀ, ਕਹਿਣ ਲੱਗੇ, ਮਹਾਰਾਜ ਦਰਸ਼ਨ ਕਰਨਾ ਹੈ। ਕਥਾ ਦਾ ਭੋਗ ਪੈ ਗਿਆ ਅੱਠਵੀਂ ਅਸ਼ਟਪਦੀ ਦਾ। ਸੰਤਾਂ ਨੇ ਗੱਡੀ ਕੱਢੀ ਮੁਕੇਰੀਆਂ ਵਾਲਿਆਂ। ਸੰਤ ਬਾਬਾ ਜਵਾਲਾ ਸਿੰਘ ਜੀ ਸਾਡੇ ਪੂਜਣ ਯੋਗ, ਵਿੱਚ ਬਿਠਾਇਆ ਉਹਨਾਂ ਨੂੰ, ਨੌਸ਼ਹਿਰਾ ਸਾਹਿਬ ਪਹੁੰਚ ਗਏ। ਤੇ ਮਹਾਰਾਜ ਉਹੀ ਦਰਸ਼ਨ ਦਿੱਤਾ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਹਿੰਦੇ ਜੀ ਭਜਨ ਵੀ ਲੈ ਦਿਓ, ਸੰਤ ਮੁਕੇਰੀਆਂ ਵਾਲੇ ਕਹਿੰਦੇ। ਸਾਰਾ ਜੱਗ ਮਸਤਾਨਾ ਕੀਤਾ ਇੱਕ ਮਸਤਾਨੇ ਨੇ, ਸਾਰਾ ਜੱਗ ਮਸਤਾਨਾ ਕੀਤਾ ਇੱਕ ਮਸਤਾਨੇ ਨੇ, ਸਾਰਾ
ਮਸਤਾਨਾ ਕੀਤਾ।
ਕੀਤਾ, ਸਾਰਾ ਜੱਗ ਮਸਤਾਨਾ ਕੀਤਾ। ਉਹ ਕੀਤਾ ਜੱਗ ਮਸਤਾਨਾ ਕੀਤਾ, ਕੀਤਾ ਜੱਗ ਮਸਤਾਨਾ ਕੀਤਾ, ਕੀਤਾ। ਕੀਤਾ ਮਸਤਾਨਾ ਕੀਤਾ ਇੱਕ ਮਸਤਾਨੇ ਨੇ, ਸਾਰਾ ਜੱਗ ਮਸਤਾਨਾ ਕੀਤਾ ਇੱਕ ਮਸਤਾਨੇ ਨੇ,
ਸਾਰਾ ਜੱਗ ਮਸਤਾਨਾ ਕੀਤਾ ਮਸਤਾਨੇ ਨੇ, ਸਾਰਾ ਜੱਗ ਮਸਤਾਨਾ ਕੀਤਾ
ਮਸਤਾਨੇ ਨੇ। ਕਿਉਂ ਨਾ ਕਰਦੇ? ਇਹੋ ਧਾਰਨਾ ਪਾ ਲਈਏ, ਟਾਈਮ ਲਿਹਾਜ਼ ਨਹੀਂ ਕਰਦਾ। ਸਾਧ ਸੰਗਤ ਜੀ, ਆਓ, ਕੋਈ ਰਸਨਾ ਖਾਲੀ ਨਾ ਰਹਿ ਜਾਏ। ਰੱਬ ਕਿਲੇ ਵਾਲਾ ਬਣ ਕੇ ਆਇਆ, ਮੈਨੂੰ
ਵੇਖ ਲੈਣ ਦੇ।
ਰੱਬ ਕਿਲੇ ਵਾਲਾ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਕਿਲੇ ਵਾਲਾ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਗੁਰੂ ਨਾਨਕ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਰੱਬ ਕਿਲੇ ਵਾਲਾ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਗੁਰੂ ਨਾਨਕ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ, ਵੇਖ ਲੈਣ ਦੇ।
ਓਏ ਮੱਥਾ ਟੇਕ ਲੈਣ ਦੇ।
ਵੇਖ ਲੈਣ ਦੇ।
ਰੱਬ ਗੁਰੂ ਨਾਨਕ
ਬਣ ਕੇ ਆਇਆ ਮੈਨੂੰ, ਕਿਲੇ ਵਾਲਾ ਗੁਰੂ ਨਾਨਕ ਬਣ ਕੇ ਆਇਆ ਮੈਨੂੰ ਵੇਖ ਲੈਣ ਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।
ਸਾਡੇ ਗੁਰਾਂ ਵਰਗਾ ਨਹੀਂ ਕੋਈ, ਸਾਡੇ ਗੁਰਾਂ ਵਰਗਾ ਨਹੀਂ ਕੋਈ, ਭਾਵੇਂ ਰਾਜਾ ਹੋਵੇ ਦੁਨੀਆ ਦਾ। ਸਾਡੇ ਗੁਰਾਂ ਵਰਗਾ ਨਹੀਂ ਕੋਈ, ਭਾਵੇਂ ਰਾਜਾ ਹੋਵੇ ਦੁਨੀਆ ਦਾ। ਸਾਡੇ ਗੁਰਾਂ ਵਰਗਾ ਨਹੀਂ ਕੋਈ, ਭਾਵੇਂ ਰਾਜਾ ਹੋਵੇ ਦੁਨੀਆ। ਸਾਡੇ ਗੁਰਾਂ ਵਰਗਾ ਨਹੀਂ ਕੋਈ, ਸਾਡੇ ਗੁਰਾਂ ਵਰਗਾ ਨਹੀਂ ਕੋਈ, ਭਾਵੇਂ ਰਾਜਾ ਹੋਵੇ ਦੁਨੀਆ ਦਾ। ਸਾਡੇ ਗੁਰਾਂ ਵਰਗਾ ਨਹੀਂ ਕੋਈ, ਭਾਵੇਂ ਰਾਜਾ ਹੋਵੇ ਦੁਨੀਆ ਦਾ। ਸਾਡੇ ਗੁਰਾਂ ਵਰਗਾ ਨਹੀਂ ਕੋਈ, ਭਾਵੇਂ ਰਾਜਾ ਹੋਵੇ ਦੁਨੀਆ।